ਅੱਜ ਆਪਾਂ ਮਿਰਚਾਂ ਦੇ ਵਾਸਤੇ ਕੰਪਿਊਟਰ ਕਰਾਹਾ ਲਵਾ ਰਹੇ ਹਾਂ ਜੀ। ਹੁਣ ਆਪਾਂ ਨੇ ਇਹ ਦੋ ਵੱਜ ਕੇ ਤੀਹ ਮਿੰਟਾਂ ਤੇ ਚਾਲੂ ਕਰਤਾ ਜੀ।
ਤਿੰਨ ਵੱਜ ਕੇ ਚਾਲੀ ਮਿੰਟਾਂ ਦੇ ਇਹ ਆਪਾਂ ਬੰਦ ਹੋ ਗਿਆ ਜੀ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ, ਨਮਸਕਾਰ ਜੀ। ਅੱਜ ਆਪਾਂ ਮਿਰਚਾਂ ਦੇ ਵਾਸਤੇ ਕੰਪਿਊਟਰ ਕਰਾਹਾ ਲਵਾ ਰਹੇ ਹਾਂ ਜੀ। ਬਾਈ ਕੰਪਿਊਟਰ ਕਰਾਹਾ ਲਾ ਰਿਹਾ ਹੈ। ਹੁਣ ਆਪਾਂ ਨੇ ਇਹ ਦੋ ਵੱਜ ਕੇ ਤੀਹ ਮਿੰਟਾਂ ਤੇ ਚਾਲੂ ਕਰਤਾ ਜੀ। ਦੇਖੋ ਦੇਖੋ ਕਿੰਨੇ ਟਾਈਮ ਚਲਾਉਂਦਾ ਹੈ ਕਰਾਹਾ ਬਾਈ। ਆਪਾਂ ਐਨ ਜ਼ੀਰੋ ਲੈਵਲ ਬਣਾ ਕੇ ਫੇਰ ਇਹਦੇ ਵਿੱਚ ਮਿਰਚਾਂ ਲਾਵਾਂਗੇ ਜੀ। ਅੱਜ ਤਰੀਕ ਹੋ ਗਈ ਉੱਨੀ, ਆਪਾਂ ਵੀਹ ਇੱਕੀ ਦੇ ਵਿੱਚ ਮਿਰਚਾਂ ਲਾ ਦੇਣੀਆਂ ਨੇ ਜੀ। ਵੀਹ ਜਾਂ ਇੱਕੀ ਤਰੀਕ ਨੂੰ ਆਪਾਂ ਮਿਰਚਾਂ ਲਾ ਦਾਂਗੇ। ਇਹਦੀਆਂ ਓਲੀਆਂ ਕੱਢ ਕੇ ਪਲਾਂਟਰ ਨਾਲ ਪਟੜੇ ਬਣਾ ਕੇ ਆਪਾਂ ਇਹਦੇ ਵਿੱਚ ਖਾਦਾਂ ਖੁੱਦਾਂ ਪਾ ਕੇ ਵਧੀਆ ਸਪਰੇਅ ਕਰਕੇ ਸਟੰਪ ਦਵਾਈ ਦੀ ਆਪਾਂ ਕਿਸਾਨ ਵੀਰੋ ਇਹ 'ਚ ਮਿਰਚਾਂ ਲਾ ਦਾਂਗੇ ਜੀ। ਅੱਜ ਆਪਾਂ ਇਹ 'ਚ ਕੰਪਿਊਟਰ ਕਰਾਹਾ ਲਵਾ ਰਹੇ ਹਾਂ ਜੀ। ਪਹਿਲਾਂ ਬੀਜ ਰਹੇ ਤੇ ਆਪਾਂ ਕਣਕ ਆ, ਕਣਕ ਦੇਖੋ ਜੀ ਇੱਧਰ ਬਹੁਤ ਵਧੀਆ ਜੰਮ ਰਹੀ ਹੈ ਸੁਪਰ ਸੀਡਰ ਦੀ ਬਜਾਈ। ਸੁਪਰ ਸੀਡਰ ਨਾਲ ਆਪਾਂ ਨੇ ਬੀਜੀ ਹੈ ਜੀ, ਚਾਰ ਸਾਲ ਹੋ ਗਏ ਪੰਜ ਬੀਜਦਿਆਂ ਨੂੰ, ਬਹੁਤ ਵਧੀਆ ਕਣਕ ਜੰਮਦੀ ਹੈ ਜੀ। ਬਾਕੀ ਦੇਖੋ ਹੁਣ ਬਾਈ ਕਿੰਨੇ ਟਾਈਮ ਚ ਕਰਾਹਾ ਲਾਂਦਾ, ਤੁਹਾਨੂੰ ਦੱਸਾਂਗੇ ਵੀ ਕਿੰਨੇ ਟਾਈਮ ਚ ਜ਼ੀਰੋ ਜ਼ੀਰੋ ਕਰਦਾ ਇਹਨੂੰ। ਉਧਰੋਂ ਉੱਚਾ ਜੀ, ਇੱਧਰ ਨੀਵਾਂ ਥੋੜਾ ਜਿਹਾ, ਕੁਛ ਪਰੇਸ਼ਾਨੀ ਆਉਂਦੀ ਹੈ ਬਾਈ ਨੂੰ। ਇਹ ਕਰਚੇ ਆਉਂਦੇ ਨੇ ਜੀ ਇਹ ਚ, ਜੀਰੀ ਦੇ ਕਰਚੇ। ਅਸਲ ਦੇ ਵਿੱਚ ਕਰਾਹਾ ਉੱਪਰ ਹਾੜੇ ਲੱਗਦਾ ਵਧੀਆ, ਇਹਦਾ ਇੱਕ ਮਜਬੂਰੀ ਹੈ ਜੀ, ਮਜਬੂਰੀ। ਇਹ ਮਜਬੂਰੀ ਕਰਕੇ ਫਿਰ ਮਿਰਚਾਂ ਜਿਹੜੇ ਨਾ ਜੀ ਓਲੀ ਤੇ ਕਿਸੇ ਪਾਸੇ ਪਾਣੀ ਵੱਧ ਚੜ ਗਿਆ, ਕਿਸੇ ਪਾਸੇ ਘੱਟ ਲੱਗ ਗਿਆ, ਫਿਰ ਆਪਣੀਆਂ ਮਿਰਚਾਂ ਨੇ ਜਿਹੜੀਆਂ ਉਹ ਚੱਲਣ ਦੇ ਵਿੱਚ ਦਿੱਕਤ ਆਊਗੀ ਜੀ। ਕਿਉਂਕਿ ਜਿੱਧਰ ਪਾਣੀ ਵੱਧ ਹੋ ਗਿਆ ਉੱਧਰ ਮਿਰਚ ਹੈ ਉੱਥੇ ਖੜ ਜੂਗੀ, ਜਿੱਥੇ ਸੇਮ ਹੈ ਉੱਥੇ ਮਿਰਚ ਵਧੀਆ ਚੱਲੂਗੀ, ਜਿੱਥੇ ਸੇਮ ਨਾ ਆਈ ਉੱਥੇ ਮਿਰਚ ਮਰ ਜੂਗਾ ਬੂਟਾ ਆਪਣਾ ਪਨੀਰੀ ਦਾ ਜੀ। ਅੱਛਾ, ਬਾਕੀ ਤੁਹਾਨੂੰ ਹੁਣ ਜਦੋਂ ਜ਼ੀਰੋ ਜ਼ੀਰੋ ਲੇਵਲ ਹੋ ਗਿਆ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਜੀ ਜ਼ਮੀਨ ਦਾ ਲੇਵਲ। ਹੁਣ ਬਾਈ ਨੂੰ ਲਾਹਣ ਤੋਂ ਕਰਾਹਾ ਦੱਸਦੇ ਆ ਤੁਹਾਨੂੰ ਫੇਰ।
ਹਾਂਜੀ ਬਾਈ ਜੀ, ਬਾਈ ਚੱਲਿਆ, ਟਾਈਮ ਲਾ ਗਿਆ ਇੱਕ ਘੰਟਾ ਦਸ ਮਿੰਟ। ਇਹ ਦੇਖੋ ਜੀ, ਹੁਣ ਜ਼ੀਰੋ ਜ਼ੀਰੋ ਤਾਂ ਬਾਈ ਕਹਿੰਦਾ ਹੋਇਆ ਨਹੀਂ ਕਰਚਿਆਂ ਕਰਕੇ, ਪਰ ਡੰਗਾ ਸਰ ਜੂਗਾ। ਉਹ ਸੈਟਿੰਗ ਨਹੀਂ ਆਈ ਕੜਾਹੇ ਦੀ, ਥੋੜਾ ਜਿਹਾ ਫਾਲਟ ਤੀ ਕੜਾਹੇ 'ਚ, ਇਸ ਕਰਕੇ ਸੈਟਿੰਗ ਨਹੀਂ ਆਈ। ਪਹਿਲਾਂ ਤਾਂ ਬੈਟਰੀ ਬੂਟਰੀ ਡੈੱਡ ਤੀ, ਉਹ ਕਿਤੋਂ ਬਣਾ ਕੇ ਜੰਗਾੜ ਲਾਇਆ, ਤੇ ਬਾਕੀ ਫਿਰ ਮੀਟਰ ਉਹ ਸੁੱਚਾਂ ਸਾਚਾਂ ਜਿਹੀਆਂ ਹਿੱਲ ਰਹੀਆਂ ਦੀਆਂ, ਪਰ ਜ਼ੀਰੋ ਜ਼ੀਰੋ ਤਾਂ ਨਹੀਂ ਬਣਿਆ, ਪਰ ਆਪਣਾ ਡੰਗਾ ਸਰ ਜੂਗਾ ਵੀ ਔਲੀਆਂ ਠੀਕ ਪੈ ਜਾਣਗੀਆਂ, ਸਾਫ਼ ਹੋ ਜਾਣਗੀਆਂ। ਉਹ ਗੱਲ ਨਹੀਂ ਬਣੀ ਜਿਵੇਂ ਆਪਾਂ ਕਹਿੰਦੇ ਜ਼ੀਰੋ ਜ਼ੀਰੋ ਬਣ ਜੂ, ਕਰਚਿਆਂ ਕਰਕੇ ਨਹੀਂ ਬਣਿਆ ਜੀ ਇਹ। ਹਾਂਜੀ ਕਿਸਾਨ ਵੀਰੋ, ਆਹ ਕਣਕ ਦਾ ਬੀਜੀ ਹੋਈ ਸੁਪਰ ਸੀਡਰ ਨਾਲ, ਆਹ ਕਣਕ ਬੀਜੀ ਹੋਈ ਹੈ ਜ਼ੀਰੋ ਡਰਿਲ ਨਾਲ। ਜ਼ੀਰੋ ਡਰਿਲ ਨਾਲ ਇਹ ਤਾਂ ਪਾਇਆ ਹੋਇਆ ਜੀ ਪੈਂਤੀ ਤੋਂ ਲੈ ਕੇ ਅਠੱਤੀ ਕਿਲੋ ਵੀ, ਪੈਂਤੀ ਤੋਂ ਅਠੱਤੀ ਕਿਲੋ ਦਾ ਵੀ ਹੈ ਜੀ ਇਹ। ਇੱਧਰ ਮੈਨੂੰ ਐ ਲੱਗਦਾ ਜੀ ਵੀ ਪੰਤਾਲੀ ਛਿਆਲੀ ਕਿਲੋ ਦਾ ਵੀ ਪਿਆ ਹੋਇਆ ਇਹ, ਪੰਤਾਲੀ ਛਿਆਲੀ ਕਿਲੋ ਦਾ ਵੀ ਪਿਆ ਹੋਇਆ ਜੀ ਇਹ। ਔਰ ਬਾਕੀ ਤੁਸੀਂ ਦੇਖਿਓ ਲਿਕਣ 'ਚ ਕਿੰਨਾ ਫਰਕ ਹੈ ਜੀ ਇਹਦਾ ਤੇ ਇਹਦਾ, ਹੁਣ ਪਤਾ ਲੱਗੂਗਾ ਤੁਹਾਨੂੰ ਅੱਗੇ ਕੇਰ ਤੇ। ਬਾਕੀ ਅਸੀਂ ਕਾਫੀ ਚਿਰ ਤੋਂ ਦੇਖਦੇ ਆਏ ਆ ਵੀ ਜਿੰਨਾ ਵੀ ਜ਼ਿਆਦੇ ਉਨੀ ਕੇਰ ਘੱਟ। ਬਸ ਵੱਧ ਬੀਜ ਵਾਲੀ ਦੀ ਤੂੜੀ ਤਾਂ ਦੋ ਮਣ ਦੋ ਪੰਡਾਂ ਵੱਧ ਬਣ ਜਾਂਦੀਆਂ ਨੇ, ਪਰ ਘੱਟ ਬੀਜ ਵਾਲੀ ਦਾ ਕੇਰ ਵੱਧ ਹੁੰਦਾ ਜੀ। ਆਹ ਦੇਖ ਲਓ ਕਿੰਨੀ ਸੋਹਣੀ ਜੰਮੀ ਹੈ, ਘੱਟ ਖਰਚਾ ਇਹਦੇ ਉੱਤੇ। ਕਰਚੇ ਵੱਢ ਕੇ ਤੱਪੜ ਨਾਲ ਬੀਜਤੀ ਜੀ, ਸਾਰਾ ਦੋ ਤਿੰਨ ਲੀਟਰ ਤੇਲ ਖਾਂਦਾ ਹੈ, ਤੱਪੜ ਨਾਲ ਤਿੰਨ ਕੁ ਲੀਟਰ ਖਾ ਜਾਂਦਾ, ਵੱਧ ਨਹੀਂ ਖਾਂਦਾ ਜੀ। ਜੇ ਤਾਂ ਊਂ ਬੰਦਾ ਜ਼ਿਆਦਾ ਡੂੰਘੀ ਗੇਰ ਦੂਗਾ ਫਿਰ ਤਾਂ ਦੇਖੋ ਖਾ ਜੂਗਾ ਪੰਜ ਲੀਟਰ। ਜੇ ਬੱਤ ਦੀ ਡੂੰਘੀ ਰੱਖਾਂਗੇ ਆਪਾਂ ਇਹਦੇ ਵਿੱਚ ਬਸ ਇਹੀ ਤਿੰਨ ਜਾਂ ਸਾਢੇ ਤਿੰਨ ਲੀਟਰ ਤੇਲ ਖਾਂਦਾ ਜੀ। ਅੱਛਾ, ਉਧਰਲੇ ਬਸ ਉਧਰ ਆਪਾਂ ਸੁਪਰ ਸੀਡਰ ਨਾਲ ਬੀਜਦੇ ਹਾਂ, ਦੇਖੋ ਉਹਦੇ ਵੀ ਉੱਤੇ ਅੜੰਗੇ ਨੂੰ ਆਪਾਂ ਅੱਗ ਲਾਉਂਦੇ ਆ ਜੀ, ਉਹਨੂੰ ਅੜੰਗੇ ਨੂੰ ਅੱਗ ਲਾਉਂਦੇ ਆ। ਇੱਧਰ ਆਪਾਂ ਨੇ ਸਾਰੇ ਕਰਚਿਆਂ ਨੂੰ ਅੱਗ ਲਾਤੀ। ਅੱਗ ਦਾ ਬਰਾਬਰ ਉੱਪਰੋਂ ਉਨੀ ਧੂੰਆਂ ਉੱਧਰ ਹੋ ਜਾਂਦਾ, ਉਨੀ ਇੱਧਰ ਹੋ ਜਾਂਦਾ। ਬਸ ਉਹਦੇ ਨਾਲ ਇੱਕ ਫਾਇਦਾ ਜੀ, ਰੇਹ ਬਣ ਜਾਂਦੀ ਹੈ ਸੁਪਰ ਸੀਡਰ ਵਾਲੀ ਨਾਲ, ਥੋੜੇ ਜਿਹੇ ਕਰਚੇ ਵਿੱਚ ਬਹਿ ਜਾਂਦੇ ਨੇ। ਇਹਦੇ ਨਾਲ ਕਰਚੇ ਨਾ ਮਾਤਰੇ ਰਹਿੰਦੇ ਨੇ, ਕੋਈ ਇੰਨਾ ਜਿਹਾ ਕਰਚਾ ਰਹਿ ਜਾਂਦਾ ਬਸ, ਉਹਦੀ ਰੇਹ ਅੱਗੇ ਜਾ ਕੇ ਗਲ ਕੇ ਬਣਦੀ ਹੈ ਜੀ। ਉਹਦੇ ਵਿੱਚ ਗਲ ਕੇ ਥੋੜਾ ਜਿਹਾ ਕਾਰਬਨ ਜ਼ਿਆਦਾ ਬਣ ਜਾਂਦਾ ਹੈ, ਫਸਲ ਉਹਦੇ ਵਿੱਚ ਆਉਣ ਵਾਲੇ ਟਾਈਮ 'ਚ ਵੱਧ ਵਧੀਆ ਹੁੰਦੀ ਹੈ ਜੀ। ਇਹਦੇ ਵਿੱਚ ਆਪਾਂ ਨੂੰ ਰਸਾਇਣਿਕ ਖਾਦਾਂ ਵਗੈਰਾ ਪਾਉਣੀਆਂ ਪੈਂਦੀਆਂ ਨੇ, ਪਰ ਵਿੱਚ ਇੱਕ ਅੱਧਾ ਸਾਲ ਵਿੱਚ ਦੀ ਜੇ ਆਪਾਂ ਤੱਪੜ ਬੀਜ ਦਈਏ, ਇੱਕ ਸਾਲ ਸੁਪਰ ਸੀਡਰ ਨਾਲ ਬੀਜ ਦਈਏ, ਫਿਰ ਆ ਚਲੋ ਇਹਦੇ ਵਿੱਚ ਵੀ ਮੱਲੜ ਪੈ ਕੇ ਕਾਰਬਨ ਜ਼ਿਆਦਾ ਹੋ ਜਾਂਦਾ, ਪੋਲੀ ਹੋ ਜਾਂਦੀ ਹੈ ਧਰਤੀ। ਤੇ ਵੈਸੇ ਫਾਇਦਾ ਤਾਂ ਸੁਪਰ ਸੀਡਰ ਵਾਲੀ ਦਾ ਜ਼ਿਆਦਾ ਬੈਨੀਫਿਟ ਤਾਂ, ਕਿਉਂਕਿ ਉਹਦੇ ਨਾਲ ਜਿਹੜੀ ਆਪਾਂ ਨੂੰ ਫਰੀ ਦੀ ਰੇਹ ਮਿਲ ਜਾਂਦੀ ਹੈ। ਇਹਦੇ ਨਾਲ ਥੋੜਾ ਜਿਹਾ ਆਪਣਾ ਖਰਚਾ ਘੱਟ ਜਾਂਦਾ ਹੈ। ਚਲੋ ਇਹਦੇ ਨਾਲ ਗਿੱਲ ਵੀ ਨਹੀਂ ਭੱਜਦੀ ਜੀ, ਇਹਦੇ ਵਿੱਚ ਕਣਕ ਵਧੀਆ ਜੰਮਦੀ ਆ। ਉਹਦੇ ਵਿੱਚ ਕਈ ਥਾਵਾਂ ਤੇ ਕਣਕ ਜੰਮਣ 'ਚ ਦਿੱਕਤ ਆਉਂਦੀ ਹੈ ਜੀ। ਕਿਵੇਂ ਜੇ ਪਰਾਲ ਜ਼ਿਆਦਾ ਹੁੰਦਾ, ਉਹ ਆਪਣੀ ਧਰਤੀ ਦੇ ਵਿੱਚੋਂ ਜਿਹੜੀ ਗਿੱਲ ਹੈ, ਗਿੱਲ ਨੂੰ ਚੂਸ ਲਾਉਂਦਾ। ਕਈ ਵਾਰ ਜ਼ਿਆਦਾ ਪਰਾਲ ਕਾਰਨ ਦਾਣੇ ਵੀ ਡੂੰਘੇ ਨਹੀਂ ਜਾਂਦੇ ਜੀ। ਆ ਦੇਖੋ ਤੱਪੜ ਵਾਲੀ ਜੰਮੀ ਹੈ ਬਹੁਤ ਸੋਹਣੀ ਜੀ।
ਦੇਖੋ, ਬੀ ਇਹਦਾ ਚਾਲੀ ਕਿਲੋ ਤੋਂ ਘੱਟ ਪਿਆ ਹੋਇਆ ਹੈ, ਦੋ ਕਿਲੋ। ਬਹੁਤ ਵਧੀਆ ਕਣਕ ਜੰਮੀ ਹੋਈ ਹੈ ਜੀ। ਇਹ ਆਪਣੀ ਸੁਪਰ ਸੀਡਰ ਵਾਲੀ, ਇਹ ਬਾਗ ਬਣੇ ਖੜੇ ਨੇ। ਦੇਖੋ, ਇਹ ਇਹ ਚ ਕਣਕ ਚ ਪੰਤਾਲੀ ਛਿਆਲੀ ਕਿਲੋ ਦਾ ਬੀਜ ਹੈ ਜੀ, ਪਰ ਬੈਨੀਫਿਟ ਹੈ ਵੀ ਕਰਚੇ ਵਿੱਚ ਬਹਿ ਕੇ ਕਾਰਬਨ ਜ਼ਿਆਦਾ ਹੋ ਜਾਂਦਾ ਹੈ, ਆਪਣੀ ਧਰਤੀ ਦੇ ਵਿੱਚ ਤਾਕਤ ਹੈ, ਜਿਵੇਂ ਰਸਾਇਣਿਕ ਖਾਦਾਂ ਘੱਟ ਪੈਂਦੀਆਂ ਨੇ। ਹੁਣ ਜੀਰੀ ਦੇ ਵਿੱਚ ਜੇ ਤਾਂ ਆਪਾਂ ਜ਼ਿਆਦਾ ਆਪਦੀ ਮਰਜ਼ੀ ਨਾਲ ਪਾਈ ਜਾਈਏ, ਉਹ ਤਾਂ ਵੱਖਰੀ ਗੱਲ ਹੈ, ਪਰ ਫਸਲ ਘੱਟ ਮੰਗਦੀ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜੀਰੀ ਹੈ ਨਾ ਜਿਹੜੀ, ਉਹ ਰੇਹ ਘੱਟ ਮੰਗਦੀ ਹੈ ਸੁਪਰ ਸੀਡਰ ਵਾਲੀ ਚ। ਕਿਉਂ ਸਾਡਾ ਵੀ ਤਿੰਨ ਚਾਰ ਸਾਲ ਦਾ ਤਜਰਬਾ ਹੋ ਗਿਆ, ਅਸੀਂ ਨੇ ਵੀ ਪਹਿਲਾਂ ਚਾਰ ਸਾਲ ਇਹਦੇ ਨਾਲ ਬੀਜ ਕੇ ਦੇਖ ਲਿਆ ਸੁਪਰ ਸੀਡਰ ਨਾਲ, ਪਰ ਕਣਕ ਕਿਤੇ ਆਪਾਂ ਜਦੋਂ ਚਾੜ ਕੇ ਰਮਾਨੇ ਆ, ਉਦੋਂ ਗਿਰ ਜ਼ਰੂਰ ਜਾਂਦੀ ਹੈ ਇਹਦੇ ਨਾਲ ਸੁਪਰ ਸੀਡਰ ਵਾਲੀ ਚ। ਤੱਪੜ ਵਾਲੀ ਚ ਕਣਕ ਨਹੀਂ ਗਿਰਦੀ। ਨਾਲ ਨਾਲ ਆਪਾਂ ਨੂੰ ਕੁਛ ਤੱਪੜ ਵਾਲੀ ਦੇ ਬੈਨੀਫਿਟ ਨੇ, ਕੁਛ ਆਪਾਂ ਨੂੰ ਸੁਪਰ ਸੀਡਰ ਵਾਲੀ ਦੇ ਬੈਨੀਫਿਟ ਨੇ, ਕਿਉਂਕਿ ਉਧਰ ਜੇ ਆਪਾਂ ਨੂੰ ਖਾਦ ਵੀ ਮਿਲਦੀ ਹੈ ਫਰੀ ਦੀ, ਤਾਂ ਥੋੜੀ ਜਿਹੀ ਕਣਕ ਵੀ ਗਿਰਦੀ ਹੈ। ਤੇ ਜੇ ਜੇਕਰ ਆਪਾਂ ਇੱਧਰ ਲਾਈਏ, ਇਹ ਕਣਕ ਨਹੀਂ ਗਿਰਦੀ ਜੀ। ਠੀਕ ਹੈ ਜੀ ਕਿਸਾਨ ਵੀਰੋ, ਇੰਨੀ ਕੁ ਤੁਹਾਨੂੰ ਸਾਡੀ ਵੀਡੀਓ ਸੋਹਣੀ ਲੱਗੀ ਤਾਂ ਇਹਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ, ਤੇ ਆਉਣ ਵਾਲੀ ਵੀਡੀਓ 'ਚ ਸਾਡਾ ਉਤਸ਼ਾਹ ਵਧੂਗਾ ਜੀ ਜੇ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰੋਗੇ। ਹੋਰ ਵੀ ਤੁਹਾਨੂੰ ਇੰਨੀ ਹੀ ਜਾਣਕਾਰੀ ਕੱਢ ਕੇ ਲਿਆਵਾਂਗੇ ਜੀ। ਧੰਨਵਾਦ ਜੀ।